ਇੱਕ ਬਾਬਾ ਜੀ ਬਾਬਾ ਰਾਮ ਸਿੰਘ ਗੰਢੂ ਵਾਲੇ ਮਹਾਂਪੁਰਸ਼ਾਂ ਦਾ ਤੇ ਹੰਸਾਲੀ ਵਾਲਿਆਂ ਦਾ ਮਹਾਂਪੁਰਸ਼ਾਂ ਦਾ, ਤੁਹਾਡੇ ਘਰੇ ਤਾਂ ਹਰ ਮਹੀਨੇ ਤੇਰਾਂ ਤਰੀਕ ਨੂੰ ਬਾਬਾ ਜੀ ਪ੍ਰਸ਼ਾਦਾ ਛਕਦੇ ਸੀ।
ਹਾਂ ਹਾਂ
ਤੇ ਆਪਸ ਵਿੱਚ ਬਾਬਾ ਜੀ ਪਿਆਰ ਸੀ ਜਿਹੜਾ।
ਉਹਨਾਂ ਦਾ ਪਿਆਰ ਤਾਂ ਬਹੁਤ ਜ਼ਿਆਦਾ ਸੀ। ਉਹਨਾਂ ਨੇ ਤਾਂ ਪੱਗਾਂ ਵਟਾਉਣੀਆਂ, ਆਪੇ 'ਚ ਗੱਡੀਆਂ ਵਟਾ ਲੈਣੀਆਂ, ਪੈਸੇ ਵਟਾ ਲੈਣੇ।
ਅੱਛਾ ਜੀ।
ਫਿਰ ਉਹਨਾਂ ਨੇ ਆਪਣਾ ਕਈ ਵਾਰੀ, ਇੱਕ ਵਾਰੀ ਅਸੀਂ ਜਲੰਧਰ ਤੋਂ ਆਏ, ਗੰਡੂ ਵਾਲਾ ਸੀ ਨਾਲ, ਗੰਡੂ ਵਾਲਾ ਪੱਗ ਵਟਾਉਣੀ ਤਾਂ ਟਾਈਮ ਸਾਢੇ ਦਸ ਦਾ ਸੀ ਰਾਤ ਦਾ।
ਹਾਂਜੀ। ਅੱਛਾ ਜੀ।
ਬਾਬਾ ਜੀ ਬੈਠੇ ਰੋਟੀ ਪ੍ਰਸ਼ਾਦਾ ਛਕ, ਕਹਿੰਦੇ ਲਿਆਓ ਪੱਗ ਵਟਾਓ। ਤੇ ਬਾਬੇ ਬਾਬਿਆਂ ਨੇ ਪੱਗ ਇਸ ਤਰ੍ਹਾਂ ਫੜ ਲਈ, ਕਹਿੰਦੇ ਲਿਆਓ ਭਾਈ। ਕਹਿੰਦੇ ਗੰਡੂ ਆਪਣਾ ਬਾਬੇ ਵੱਡੇ ਕਹਿਣ ਲੱਗੇ ਗੰਡੂਆਂ ਨੂੰ, ਭਾਈ ਉਹ ਬਾਬਾ ਜੀ ਤੁਸੀਂ ਪੜ੍ਹੇ ਲਿਖੇ ਹੋ, ਮੈਂ ਅਨਪੜ੍ਹ ਆਦਮੀ ਹਾਂ, ਤੁਸੀਂ ਮੇਰੇ ਨਾਲ ਪੱਗਾਂ ਵਟਾਉਣੇ ਕੋਈ ਮੇਲ ਥੋੜ੍ਹਾ।
ਹਾਂਜੀ।
ਉਹ ਬਾਬੇ ਕਹਿੰਦੇ ਗੰਢੂ ਵਾਲੇ ਕਹਿਣ ਲੱਗੇ ਵੀ ਜੇ ਮੈਂ ਤਾਂ ਪੜ੍ਹਿਆ ਸੰਤ ਰਹਿ ਗਿਆ, ਤੂੰ ਰੱਬ ਵੀ ਤਾਂ ਤਾਂ ਹੀ ਬਣ ਗਿਆ ਜੇ ਪੜ੍ਹਿਆ ਨਹੀਂ।
ਵਾਹਿਗੁਰੂ।
ਇਹ ਗੱਲ ਕਹਿੰਦੇ
ਰੱਬ ਮੰਨਦੇ ਸੀ ਗੰਢੂ ਵਾਲੇ ਮਹਾਂਪੁਰਸ਼ ਹੰਸਾਲੀ ਵਾਲੇ।
ਆਪੇ ਉਹਨੂੰ ਰੱਬ, ਹਾਂ ਉਹਨੂੰ ਉਹ ਗੱਲ ਕਹਿੰਦੇ ਹਨ ਰੱਬ, ਤੇ ਉਹ ਉਹਨੂੰ ਕਹਿੰਦੇ ਹਨ ਤੂੰ ਰੱਬ।
ਅੱਛਾ ਜੀ।
ਜਦੋਂ ਉਹ ਡੈਗ ਉੱਤੇ ਹੁੰਦੇ ਸਨ, ਤੇ ਪੰਜ ਪੰਜ ਸੱਤ ਦਿਨ ਰਹੇ ਡੱਗ ਦੇ ਉੱਤੇ, ਜਿਹੜੀ ਮੈਂ ਤੈਨੂੰ ਦੱਸੀ।
ਹਾਂਜੀ। ਹਾਂਜੀ।
ਉਹ ਡੈਗ ਦੇ ਉੱਤੇ ਜਦੋਂ ਜਾਣਾ ਨਾ ਬਾਬਿਆਂ ਨੇ ਬੱਸੀ ਅੱਡੇ ਦੇ ਉੱਤੇ ਕਢਾ ਲੈਣੀ ਗੱਡੀ, ਤਾਂ ਮੈਨੂੰ ਕਹਿਣਾ ਵੀ ਤੂੰ ਐਂ ਕਰ, ਉਹਨੂੰ ਰਾਮ ਸਿੰਘ ਨੂੰ ਲਿਆ ਬੁਲਾ ਕੇ।
ਹਾਂਜੀ। ਅੱਛਾ ਜੀ।
ਤੇ ਮੈਂ ਜਾਣਾ ਤੇ ਉਹਨਾਂ ਨੇ ਉਦੋਂ ਟਰੈਕਟਰ ਵੀ ਨਹੀਂ ਹੁੰਦੇ, ਦੂਜੀਆਂ ਵੀ ਹਨ ਗੱਡੀਆਂ ਤੇ ਵੱਡੀਆਂ ਹੁੰਦੇ ਹਨ ਸਾਈਕਲ ਸੁਕਲ ਬੱਸਾਂ ਬੁੱਸਾਂ। ਬਾਬੇ ਭਿੱਜੇ ਤਾਂ ਮੈਂ ਕਿਹਾ ਵੀ ਤੁਹਾਨੂੰ ਬਾਬੇ ਬੁਲਾਉਂਦੇ ਨੇ। ਬਾਬਿਆਂ ਨੇ ਗੱਡੀ ਦੇ ਉੱਤੇ ਖਲੋਣਾ ਤੇ ਉਹਨਾਂ ਪੁੱਛਣਾ ਭਈ ਇਹ ਨੋਟ ਕੱਢ ਕੇ ਮੁੱਠੀ ਭਰ ਕੇ ਦੇ ਦੇਣੀ ਗੰਡੂ ਵਾਲਿਆਂ ਨੂੰ, ਨਾਲੇ ਬੁਲਾਉਣਾ ਤੇ ਨਾਲੇ ਕਹਿਣਾ ਭਈ ਕੇਲੇ ਦੇ ਦਿਓ, ਪਤਾਸੇ ਦੇ ਦੇਣੇ, ਨਾਲੇ ਕਹਿ ਦੇਣਾ ਇਹ ਇਹ ਕੰਮ ਤੁਹਾਡੇ ਵਾਸਤੇ ਠੀਕ ਨਹੀਂ ਹੈਗਾ।
ਗੰਢੂ ਵਾਲਿਆਂ ਨੂੰ। ਹਾਂਜੀ।
ਬ ਬਾਬਿਆਂ ਨੇ ਬਾਰੀ 'ਚ ਹਾਂ ਕਹਿੰਦੇ ਪ੍ਰਗਟ ਹੋ ਜੋ, ਇਹ ਇਹ ਕਿਹੜਾ ਕੰਮ ਫੜ ਲਿਆ ਤੁਸੀਂ।
ਹੰਸਾਲੀ ਵਾਲਿਆਂ ਨੇ।
ਤੇ ਉਹ ਮੈਂ ਮੈਂ ਤੀਜੇ ਦਿਨ ਕਿਹਾ, ਮੈਂ ਬਾਬਾ ਜੀ ਇਸ ਬੁਲਾ ਕੇ ਲਿਆਇਆ।
ਹਾਂ।
ਮੈਂ ਬਾਬਾ ਜੀ ਇਹ ਕੌਣ ਹੈ?
ਅੱਛਾ ਜੀ।
ਕਹਿੰਦਾ ਇਹ ਰਾਮ ਤੂੰ ਹੈ। ਕਹਿੰਦੇ ਰੱਬ।
ਵਾਹਿਗੁਰੂ।
ਮੈਂ ਕਿਹਾ ਰੱਬ ਭਿੱਜਿਆ ਹੁੰਦਾ ਬਾਬਾ ਜੀ, ਸਾਰੇ ਹੀ ਕੱਪੜੇ ਭਿੱਜੇ ਨੇ। ਕਹਿੰਦੇ ਭਾਈ ਇਹਦੇ ਤਾਂ ਮੇਲੇ ਲੱਗ ਜਾਣੇ ਕਰਨੇ ਨੇ ਮੇਲੇ, ਇਹਦਾ ਬੰਦਾ ਗੁਆਚਾ ਨਹੀਂ ਲੱਭਣਾ।
ਵਾਹਿਗੁਰੂ। ਵਾਹਿਗੁਰੂ।
ਇਹ ਕਹਿੰਦੇ ਮੈਂ ਉੱਦਣ ਆਪਣਾ ਗੰਡੂਆਂ ਵਾਲੇ ਕਹਿੰਦੇ ਕੋਈ ਨਹੀਂ, ਇਹ ਹਟ ਜਾਣਾ। ਉਹ ਫਿਰ ਉਹਦੇ ਘਰ ਵਾਲੀ ਜਿਹੜੀ ਸੀ ਉਹ ਬਹੁਤ ਭਾਰੀ ਸੀ। ਬੈਠੇ ਬਾਬਾ ਜੀ ਕਹਿਣ ਲੱਗੇ ਵੀ ਉਹਨੂੰ ਪ੍ਰਸ਼ਾਦਾ ਛਕਣ ਲੱਗੇ। ਬਾਬਾ ਬਾਬੇ ਕਹਿਣ ਲੱਗੇ ਵੀ ਜਦੋਂ ਨਿੱਕੇ ਨਿੱਕੇ ਫੁਲਕੇ ਪਕਾ ਕੇ ਦੇਈਗੀ, ਮੈਂ ਹੌਲੀ ਹੌਲੀ ਇੱਕ ਇੱਕ ਦੋ ਦੋ ਬੁਰਕੀਆਂ ਖਾ ਕੇ ਮੈਂ ਇੱਕੀ ਬਾਈ ਫੁਲਕੇ ਖਾ ਗਿਆ।
ਗੰਢੂ ਵਾਲੇ ਮਹਾਂਪੁਰਸ਼ ਕਹਿੰਦੇ।
ਹਾਂ, ਕਹਿੰਦਾ ਉਹਦਾ ਘਰ ਵਾਲਾ ਆਇਆ, ਫਿਰ ਉਹ ਕਹਿੰਦਾ ਮੇਰੀ ਵਾਰੀ ਆਊਗੀ ਮੈਂ ਵੀ ਲਿਆਊ ਫੁਲਕਾ।
ਅੱਛਾ ਜੀ।
ਕਹਿੰਦਾ ਤੇਰਾ ਬਾਬਾ ਰੱਜੂਗਾ ਫਿਰ ਤੇਰੇ ਵਾਸਤੇ ਵੀ ਆ ਜਾਂਦੀਆਂ। ਕਹਿੰਦਾ ਫਿਰ ਬਾਬੇ ਕਹਿੰਦੇ ਛੱਡ ਕੇ ਕਹਿੰਦੇ ਬਸ ਇੰਨਾ ਹੀ ਗੱਲ ਕਹਾਣੀ ਸੀ, ਹੋਰ ਨਹੀਂ ਸੀ ਬਸ।
ਵਾਹ, ਜਿੱਥੇ ਰਹਿੰਦੇ ਸੀ ਇਹੀ ਕਹਾਣਾ ਸੀਗਾ ਵੀ।
ਹਾਂ ਇਹ ਹਾਂ ਇਹ ਹਾਂ ਇਹ ਬਾਬੇ ਮੈਨੂੰ ਦੱਸਦੇ ਤੇ ਕਹਿੰਦੇ ਇੱਕੋ ਹੀ। ਫਿਰ ਬਾਬਿਆਂ ਨੇ ਉਹਨੂੰ ਬੁਲਾਇਆ ਮਿਸਤਰੀ ਨੂੰ, ਉਹਦਾ ਬਹੁਤ ਕੰਮ ਸੀ ਕਾਰੋਬਾਰ ਉੱਥੇ ਬਾਗਾਂ ਵਾਲੇ।
ਅੱਛਾ ਜੀ। ਹਾਂਜੀ।
ਤੇ ਬੁਲਾ ਕੇ ਉਹਨੂੰ ਕਹਿਣ ਲੱਗੇ ਆ ਇਸੇ ਬਾਤਿਆਂ ਉਹ ਬੰਦਾ ਇਹ ਹੋ ਆਮ ਬੰਦੇ ਨੂੰ ਪਤਾ ਨਹੀਂ ਸੀ ਵੀ ਇਹ ਇਹ ਉਹਨਾਂ ਨਾਲ ਲੜ ਪਏ ਸਨ ਗੰਡੂ ਵਾਲਿਆਂ ਨਾਲ। ਜਦੋਂ ਪਹਿਲਾਂ ਡੇਰਾ ਛੱਡਿਆ ਨੀ ਇਹਨਾਂ ਨੇ ਮਕਾਰੋਂਪੁਰ, ਫਿਰ ਇਹ ਬਗਲ ਕਰਨ ਲੱਗੇ, ਬਗਲ ਨਹੀਂ ਕਰਨ ਦਿੰਦੇ ਉਹ ਜਿਹੜਾ ਸਾਡੇ ਕੋਲ ਆਏ ਨੇ ਨਾ, ਇਹ ਉਹ ਝੌਲ ਜਿਹੀ ਹੋ ਗਈ ਸੀ ਉੱਤੇ, ਮਾਤਾ ਨੇ ਕਰਵਾਈ ਗੰਡੂ ਵਾਲੇ।
ਹਾਂਜੀ। ਅੱਛਾ ਜੀ। ਬਾਬਾ ਜੀ ਦੇ ਗੰਢੂ ਵਾਲੇ ਮਹਾਂਪੁਰਸ਼ਾਂ ਦੇ। ਹਾਂਜੀ।
ਉਹ ਬਹਾਨੇ ਨਾਲ ਫਿਰ ਇੱਥੇ ਟਾਈਮ ਲੰਘ ਗਿਆ, ਇੱਥੇ ਬੈਠੇ ਉਹ।
ਇੱਕ ਸਾਲ ਇੱਕ ਮਹੀਨਾ ਇੱਥੇ ਰਹੇ ਬਾਬਾ ਜੀ।
ਹਾਂ ਹਾਂ ਗੰਡੂਆ ਇਹ ਆਉਂਦਾ ਹੁੰਦਾ ਸੀ ਹਿੰਦੂ,
ਫਿਰ ਤੁਸੀਂ ਉਹਨਾਂ ਦਾ ਵੀ ਇਸ਼ਨਾਨ ਕਰਾਉਂਦੇ ਸੀ ਬਾਬਾ ਜੀ?
ਉਹ ਤਾਂ ਘਰ ਇੱਥੇ ਆਪ ਵੀ ਕਰਾ ਦੇਣ, ਮੁੰਡੇ ਵੀ ਕਰਾ ਦਿੰਦੇ ਸਨ, ਮੈਂ ਵੀ ਕਰਾ ਦੇਣਾ।
ਹਾਂਜੀ। ਹਾਂਜੀ।
ਇੱਥੇ ਇੱਥੇ ਰਹੇ ਨੇ ਕਾਫੀ ਚਿਰ।
ਵਾਹਿਗੁਰੂ। ਤੇ ਉਹ ਬਾਬਾ ਜੀ ਇੱਕ ਵਾਰੀ ਦੱਸੋ ਵੀ ਜਦੋਂ ਬਾਬਾ ਜੀ ਗੰਢੂ ਵਾਲਿਆਂ ਨੂੰ ਮਿਲਣ ਨਹੀਂ ਆਏ, ਫਿਰ ਉਹ ਤੁਹਾਨੂੰ ਉਹਨਾਂ ਨੇ ਕਿਹਾ, ਤੁਸੀਂ ਪੁੱਛਿਆ ਵੀ ਆਏ ਨਹੀਂ ਕਿੰਨੇ ਦਿਨ ਹੋ ਗਏ?
ਹਾਂ, ਉਹ ਕਹਿੰਦੇ ਕਹਿਣ ਲੱਗੇ ਵੀ ਇੱਥੇ, ਮੈਂ ਕਿਹਾ ਬਾਹਰ ਬੈਠੇ ਤੇ ਮੈਂ ਕਿਹਾ ਬਾਬਾ ਜੀ ਤੁਹਾਨੂੰ ਇੰਨਾ ਟਾਈਮ ਉਹਨੇ ਬਾਬੇ ਤੁਹਾਡਾ ਪਤਾ ਲੈਣ ਨਹੀਂ ਆਏ ਗੰਡ ਆਪਣਾ ਹੰਸਾਲੀ ਵਾਲੇ।
ਹੰਸਾਲੀ ਵਾਲੇ। ਹਾਂਜੀ।
ਕਹਿੰਦੇ ਭਾਈ ਕੱਲ੍ਹ ਨੂੰ ਨਾ ਪਕੌੜੇ ਕੱਢਿਓ ਥੋੜ੍ਹੇ ਜਿਹੇ, ਕੱਲ੍ਹ ਨੂੰ ਕੱਲ੍ਹ ਨੂੰ ਆਊਗਾ। ਕਹਿੰਦਾ ਦੋ ਗੇੜੇ ਮਾਰੂਗਾ, ਇੱਕ ਛੱਡ ਕੇ ਦੋ।
ਅੱਛਾ ਜੀ।
ਹਾਂ, ਆਏ ਫਿਰ ਇੱਥੇ ਗੱਡੀਆਂ ਖਲੋਤੀਆਂ, ਲੁਧਿਆਣੇ ਗਏ, ਗਰੇਵਾਲ ਨੂੰ ਆਉਂਦੇ ਫੇਰ ਆ ਗਏ ਪਤਾ ਕਰਨ।
ਅੱਛਾ ਜੀ।
ਜਦੋਂ ਜਦੋਂ ਇਹਨਾਂ ਦੀਆਂ ਤਾਰਾਂ ਐਂ ਦੀਆਂ ਵੀ ਜਿਵੇਂ ਟੈਲੀਫੋਨ ਕਰ ਦਿੰਦਾ ਨਾ ਬੰਦਾ ਐਂ ਦੋਵਾਂ ਦੇ ਇੰਨਾ।
ਇੱਕ ਦੂਜੇ ਨੂੰ।
ਫਿਰ ਆਪਣੇ ਕਈ ਵਾਰੀ ਨੋਟ ਚੱਕ ਕੇ ਨਾ ਬਾਬਿਆਂ ਨੇ ਉਹਦੇ ਨਾਲ ਪੰਜ ਪੰਜ ਲੱਖ ਮੈਂ ਆਪ ਵੇਖ ਵੇਖਿਆ ਉਹਨਾਂ ਦੇ ਕੋਲ, ਵੱਡੀਆਂ ਥਈਆਂ ਜਿਹੜੀਆਂ ਮੰਜੀ ਪਰ ਸੁੱਟ ਦੇਣੀਆਂ, ਚੱਕੀ ਜਾ ਲੈ ਇੱਥੇ ਬੱਕਰੀ ਦੇ ਝੋਲੇ ਵਾਂਗੂ ਕਹਿੰਦਾ ਪਾਈ ਜਾਂਦਾ, ਨਾ ਲੱਗਦੀ ਹੈ, ਕਹਿੰਦਾ ਸਰੀਰ ਨੂੰ ਹਵਾ ਵੀ ਨਹੀਂ ਲੱਗਦੀ, ਇੰਨੇ ਨੋਟ ਤੁੰਨੀ ਜਾਂਦਾ। ਉਹਨਾਂ ਫਿਰ ਐਂ ਦੇਖਿਆ
ਹੰਸਾਲੀ ਵਾਲਿਆਂ ਨੇ ਹੱਸੀ ਜਾਣਾ ਹੈ ਜੀ।
ਅਸੀਂ ਜਾਣਾ ਆ, ਚੱਕ ਲੈ ਮੇਰੇ ਵਾਲੇ ਵੀ ਚੱਕ ਲੈ, ਮੈਂ ਕੀ ਕਰਨੇ ਕਰਨੇ ਆ, ਚੱਕ ਲੈ ਪੰਜ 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 ਲੱਖ ਸੁੱਟ ਦੇ ਬਾਬਾ।
ਮੱਥਾ ਟੇਕ ਦਿੰਦੇ ਸੀ, ਨਮਸਕਾਰ ਕਰ ਦਿੰਦੇ।
ਹਾਂ ਬਸ ਬਸ ਬਹੁਤ ਉਹਨਾਂ ਨੇ ਆਪਣੀ ਇਹਨਾਂ ਦੀ ਜਿਹੜੀ ਸੀ ਨਾ ਆਮ ਬੰਦਾ ਇੱਕ ਜਿਹੜਾ ਫਿਰ ਬੈਣ ਜਿਹੜੀ ਹੈ, ਬਾਬੇ ਕਹਿੰਦੇ ਬੈਣ ਜਿਹੜੀ ਹਰੇ ਰੰਗ ਦੀ ਆਈ ਸੀ ਨਾ, ਇਸ ਰੰਗ ਦੀ, ਉਹ ਕਹਿੰਦੇ ਇਹ ਵਟਾਉਣੀ ਹੈ।
ਹਾਂਜੀ।
ਉਹ ਫਿਰ ਨਾ ਕਿਸੇ ਨੇ ਟੋਕ ਦਿੱਤਾ, ਆਪਾਂ ਬਣਾਉਣ ਦੇਣਾ।
ਅੱਛਾ ਜੀ। ਹਾਂਜੀ।
ਤੇ ਉਹ ਕਹਿੰਦੇ ਵੀ ਪੰਜ ਦਸ ਦਿਨ ਰੋਟੀ ਨਹੀਂ ਖਾਧੀ ਬਾਬੇ ਨੇ ਜਿੰਨਾ ਚਿਰ ਵਟਾਈ ਨਹੀਂ ਗਏ, ਉਹ ਪ੍ਰਸ਼ਾਦਾ ਖਾਣਾ ਬੰਦ ਕਰ ਦਿੱਤਾ।
ਵਾਹ। ਗੰਢੂ ਵਾਲੇ ਮਹਾਂਪੁਰਸ਼ਾਂ ਨੂੰ ਬਹਿਣ ਨਹੀਂ ਦਿੱਤੀ।
ਹਾਂ ਹਾਂ ਫਿਰ ਅਜ ਅਜੇ ਵੀ ਉਹ ਬੈਨ ਕਰੀ ਹੈ।
ਵਾਹ।
ਉਹ ਬੈਨ ਇੰਨਾ ਮਤਲਬ ਜਿੱਦ ਕਰਦੇ ਤੇ ਗੰਡੂ ਵਾਲਿਆਂ ਨੂੰ ਤਾਂ ਰੱਬ ਸਮਝਦੇ
ਮਹਾਂਪੁਰਸ਼। ਤੇ ਇੱਕ ਬਾਪੂ ਜੀ ਤੁਸੀਂ ਉਹ
ਤਾਂ ਹੀ ਇਹਨਾਂ ਦੀਆਂ ਫੋਟੋ ਫਾਟੋ ਲੈਣ ਦੇਣ ਉਹਨਾਂ ਤੋਂ ਬਿਨਾਂ ਉਹਨਾਂ ਨੇ ਕਹਿ ਦੇਣਾ ਵੀ ਲੈ ਬਈ ਆਹ ਹੰਸਾਲੀ ਵਾਲੇ ਬਾਬੇ ਨੂੰ ਐਂ ਕਹਿ ਦੀ, ਹੌਲੀ ਜਿਹੀ ਕਹਿ ਦੀ ਕੰਨ ਵਿੱਚ, ਤੇ ਉਹਨਾਂ ਨੇ ਮੈਨੂੰ ਕਹਿ ਦੇਣਾ, ਮੈਨੂੰ ਹੰਸਾਲੀ ਵਾਲੇ ਕਹਿੰਦੇ।
ਹਾਂਜੀ।